ਹੈਲੋ ਦੋਸਤੋ, ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਮਿਹਨਤ ਕਰਨ ਵਾਲੇ ਵੀਰ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਹਾਵਤ ਆ ਵੀ ਤਿਨਕਾ ਤਿਨਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਉਸ ਚੀਜ਼ ਨੂੰ ਅੱਜ ਸਾਬਿਤ ਕਰਕੇ ਦਿਖਾਇਆ। ਪਰ ਇਸ ਦੇ ਵਿੱਚ ਟਾਈਮ ਬਹੁਤ ਲੱਗਾ ਹੈ। ਹੁਣ ਸਾਡੇ ਬਹੁਤ ਹੀ ਇਸ ਕੰਮ ਦੇ ਮਾਲਿਕ, ਇਸ ਘਰ ਦੇ ਮਾਲਿਕ, ਜਿਨ੍ਹਾਂ ਨੇ ਤਪੱਸਿਆ ਕੀਤੀ, ਉਹਨਾਂ ਨਾਲ ਮਿਲਵਾਉਣ ਜਾ ਰਹੇ ਹਾਂ। ਸਾਡੇ ਬਹੁਤ ਹੀ ਪਿਆਰੇ ਵੀਰ ਸੁਖਮੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਦੇਸਾਂ ਵਿਦੇਸਾਂ ਵਿੱਚ ਬੈਠੇ ਪਿਆਰੋ ਮਿੱਤਰੋ, ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੰਦਰ ਸਿੰਘ ਜੀ, ਤੁਹਾਡੇ ਇੱਥੋਂ ਦੀ ਲੰਘ ਗਏ ਤਾਂ ਬਹੁਤ ਵਾਰੀ, ਅੱਜ ਤੁਹਾਨੂੰ ਮਿਲਣ ਦਾ ਮਨ ਕੀਤਾ, ਤੁਸੀਂ ਮਿਲ ਪਏ ਹੋ, ਬਹੁਤ ਵਧੀਆ ਲੱਗਿਆ। ਇਹ ਜਿਹੜਾ ਕੰਮ ਆ, ਤੁਹਾਨੂੰ ਸ਼ੁਰੂ ਕੀਤਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
30 ਸਾਲ ਹੋ ਗਏ।
30 ਸਾਲ ਹੋ ਗਏ।
30 ਸਾਲ ਪੂਰੇ ਹੋ ਗਏ ਜੀ।
ਜਦੋਂ ਸਟਾਰਟਿੰਗ ਦੇ ਵਿੱਚ ਤੁਸੀਂ ਕੰਮ ਕੀਤਾ, ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
ਅੱਛਾ ਜੀ, ਤੇ ਪਹਿਲਾਂ ਕੀ ਕੀ ਇੱਥੇ ਬਣਾ ਰਹੇ ਸੀ?
ਪਹਿਲਾਂ ਆਪਾਂ ਟਾਇਲ ਬੱਤੇ ਹੀ ਬਣਾਉਂਦੇ ਸੀ ਪਹਿਲਾਂ ਸ਼ੁਰੂ ਤੋਂ ਜੀ।
ਜੀ।
ਪਹਿਲਾਂ ਹੱਥਾਂ ਨਾਲ ਆਪਣੇ ਬੱਤੇ ਬਣਦੇ ਹੁੰਦੇ ਸੀਗੇ।
ਅੱਛਾ, ਆ ਬੱਤੇ?
ਆਹ ਬੱਤੇ ਪਏ ਜੀ, ਆਹ ਬੱਤਾ ਪਿਆ ਜੀ, ਛੱਤ ਤੇ ਪੈਂਦੀ ਹੈ।
ਹਾਂਜੀ। ਛੱਤ ਵਾਲੇ ਬੱਤੇ ਹੱਥੀਂ ਤਿਆਰ ਕਰਦੇ ਹੁੰਦੇ
ਅੱਛਾ, ਹਾਂਜੀ ਹਾਂਜੀ, ਪਹਿਲਾਂ ਹੱਥਾਂ ਨਾਲ ਤਿਆਰ ਕਰਦੇ ਹੁੰਦੇ ਸੀਗੇ।
ਜੀ।
ਉਦੋਂ ਮੁੜ ਕੇ 15 ਕੁ ਸਾਲਾਂ ਪਿੱਛੋਂ ਬਾਅਦ ਆਪਾਂ ਵਾਈਬ੍ਰੇਸ਼ਨ ਮਸ਼ੀਨ ਤੇ ਮਿਕਸਚਰ ਲਿਆਂਦਾ।
ਹਾਂਜੀ। ਜੀ।
ਉਹ ਨਾ ਮੁੜ ਕੇ ਆਪਾਂ ਮਸ਼ੀਨੀ ਟਾਇਲ ਬਣਾਉਣ ਲੱਗ ਗਏ। ਉਹ ਨਾ ਮਾਰਕੀਟ ਹੋਰ ਉੱਪਰ ਜਾਂਦੀ ਰਹੀ।
ਪਰਮਾਤਮਾ ਨੇ ਤੁਹਾਨੂੰ ਤਰੱਕੀ ਬਖਸ਼ੀ ਆ।
ਹਾਂਜੀ ਹਾਂਜੀ, ਉਹ ਨਾ ਆਹ ਟਾਇਲ ਬਣੀ ਆ ਜੀ ਵਾਈਬ੍ਰੇਸ਼ਨ ਮਸ਼ੀਨ ਵਾਲੀ ਜੀ।
ਬਹੁਤ ਸੋਹਣੀ ਟਾਇਲ ਆ।
ਹਾਂਜੀ, ਆਹ ਟਾਇਲ ਬਣੀ ਆ, ਚਾਰੇ ਪਾਸੇ ਇੱਕੋ ਜੀ, ਕੋਈ ਕਾਣੂ ਕੋਈ ਬਦਗੁਣਾ ਹੈ ਨਹੀਂ।
ਹਾਂਜੀ। ਜੀ। ਜੀ।
ਪੂਰੀ ਵਧੀਆ ਕਰੇ ਪਾ ਕੇ, ਬੱਜਰੀ ਪਾ ਕੇ, ਕੈਮੀਕਲ ਪਾ ਕੇ, ਤਾਰ ਪਾ ਕੇ ਇਹ ਤਿਆਰ ਕੀਤੀ ਆ।
ਅਗਰ ਤੁਹਾਡੇ ਕੋਲ ਇਸ ਟਾਈਮ ਕੋਈ 500-400 ਬੱਤਾ ਟਾਇਲ ਦੀ ਡਿਮਾਂਡ ਕਰਦਾ ਤਾਂ ਮਿਲ ਸਕਦਾ ਜੀ ਆਪਣੇ?
ਹਾਂਜੀ ਹਾਂਜੀ, ਮਿਲ ਸਕਦਾ ਜੀ।
ਇਹ ਟਾਇਲ ਬੱਤੇ ਤੋਂ ਬਿਨਾਂ ਹੋਰ ਆਪਾਂ ਕੀ ਸਮਾਨ ਆਪਣੇ ਕੋਲੇ ਤਿਆਰ ਆ ਜਿਹੜਾ ਮਿਲ ਸਕਦਾ ਜੀ?
ਹਾਂਜੀ, ਜਿਵੇਂ ਆਪਣਾ ਫਰਸੀ ਇੰਟਰਲੋਕ ਹੁੰਦੀ ਆ, ਫਰਸੀ ਟਾਇਲ ਹੁੰਦੀ ਆ,
ਹਾਂਜੀ। ਜੀ।
ਜਿਵੇਂ ਆਹ ਟਾਇਲ ਪਈ ਆ ਜੀ,
ਜੀ।
ਇਹਦਾ ਪੈਰ ਨਹੀਂ ਤਿਲਕਦਾ ਜੀ, ਪੈਰ ਨਹੀਂ ਤਿਲਕਦਾ।
ਅੱਛਾ, ਇਹਦੇ ਤੇ ਪੈਰ ਨਹੀਂ ਚੱਲਦਾ।
ਇੱਕ ਆਹ ਪਈ ਆ ਜੀ, ਇਹ ਵੀ ਲਾਈਨ ਹੋਊਗੀ।
ਯਾਨੀ ਤੁਹਾਡੇ ਕੋਲੇ ਦੋ ਦੋ ਮਾਡਲ ਹੀ ਹੈ
ਹਾਂਜੀ, ਦੋ ਦੋ ਤਿੰਨ ਤਿੰਨ ਚ ਹੈਗੇ ਚਾਰ ਪੰਜ। ਤੇ ਜਿਵੇਂ ਆਹ ਇੰਟਰਲੋਕ ਦੇ ਸਾਈਡ ਤੇ ਲਾਉਣਾ ਤੇ ਜੀ
ਜੀ।
ਆਹ ਚੀਜ਼ ਹੈ।
ਚਲੋ, ਇਹ ਵੀ ਤੁਹਾਡੇ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਜਿਵੇਂ ਆ ਪਾਣੀ ਆ ਤੇ ਨੱਕੇ ਆ, ਆਹ ਤੁਹਾਨੂੰ ਦਿਖਾ ਦਿੰਦਾ।
ਹੋਰ ਆਪਣਾ? ਜੀ।
ਆਹ ਪਏ ਨੱਕੇ ਜੀ, ਇਹ ਨੱਕੇ ਵੀ ਤਿਆਰ ਕਰੀਦੇ ਜੀ।
ਜੀ। ਨੱਕੇ, ਚੁੱਲ੍ਹੇ।
ਹਾਂਜੀ, ਆਹ ਨਾਲ ਚੁੱਲ੍ਹੇ ਪਏ ਆ ਜੀ। ਹਾਂ, ਇੰਟਰਲੋਕ ਵੀ ਆਪਾਂ ਤਿਆਰ ਕਰੋ, ਬਾਹਰ ਦਿਖਾਉਂਦੇ ਆ ਤੁਹਾਨੂੰ ਜੀ।
ਠੀਕ ਆ ਜੀ।
ਹਾਂਜੀ, ਜਿਵੇਂ
ਤੇ ਮੰਨ ਕੇ ਚੱਲ ਵੀ ਜਦੋਂ ਸਟਾਰਟਿੰਗ ਕੀਤਾ ਬੜੀਆਂ ਮੁਸ਼ਕਲਾਂ, ਅੱਜ ਪਰਮਾਤਮਾ ਨੇ ਤੁਹਾਡੇ ਤੇ ਕਿੰਨੀ ਕਿਰਪਾ ਜੀ।
ਹਾਂਜੀ ਹਾਂਜੀ, ਪਹਿਲਾਂ ਜੀ ਸਾਨੂੰ ਕੋਰਸ ਐਂਡ ਕੇ ਚੱਲਦੇ ਨੇ ਸੀਮੈਂਟ, ਕੋਰਸ ਐਂਡ ਕੰਪਨੀ 'ਚ ਬਾਘੇ ਪੁਰਾਣਾ।
ਬਾਘੇ ਪੁਰਾਣੇ।
ਉਹ ਸਾਨੂੰ 10 ਬੋਰੀਆਂ ਦਿੰਦੇ ਸੀ ਉਧਾਰ, ਕਹਿੰਦਾ 5 ਬੋਰੀਆਂ ਤੁਸੀਂ ਲੈ ਜਾਓ ਤੇ ਉਦੋਂ ਬਾਅਦ ਆ ਪੈਸੇ ਜਮ੍ਹਾਂ ਕਰਾ ਕੇ ਫੇਰ ਲੈ ਜਾਓ।
ਜੀ।
10 ਬੋਰੀਆਂ ਤੋਂ ਵੱਧ ਨਹੀਂ ਚੁਕਾਉਂਦੇ ਸੀ।
ਜੀ।
ਉਹ ਵੀ ਮੈਂ ਜਿਹੜਾ ਸੀਮੈਂਟ ਲਿਆਉਂਦਾ ਸੀਗਾ, ਸਾਈਕਲ ਤੇ ਚੱਕ ਕੇ ਲਿਆਉਂਦਾ ਸੀਗਾ ਬਾਘੇ ਪੁਰਾਣੋਂ।
ਹਾਂਜੀ। ਯਾਨੀ ਤੁਸੀਂ ਉਹ ਹਾਂਜੀ।
ਸਾਈਕਲ ਤੇ ਮੈਂ ਸੁਬਾਹ ਸੁਬਾਹ ਜਾਣਾ ਤੇ ਆਉਂਦੇ ਮੈਂ 5 ਬੋਰੀਆਂ 8 ਵਜੇ ਤੋਂ ਪਹਿਲਾਂ ਪਹਿਲਾਂ ਬੰਦਿਆਂ ਤੋਂ ਆਉਣ ਤੋਂ ਪਹਿਲਾਂ ਮੈਂ ਲਿਆ ਕੇ ਰੱਖ ਕੇ ਫਿਰ ਕੰਮ ਚਲਾਉਂਦਾ ਸੀਗਾ।
ਯਾਨੀ ਤੁਸੀਂ ਸਾਈਕਲ ਤੋਂ ਅੱਜ ਤੁਹਾਡੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਤਰੱਕੀ ਤੁਹਾਨੂੰ ਬਖਸ਼ੀ ਹੋਈ ਆ।
ਹਾਂਜੀ ਹਾਂਜੀ, ਸਾਈਕਲ ਜੀ। ਹਾਂਜੀ
ਜਿਹੜੀ ਬਿਲਡਿੰਗ ਪਾਈ ਆ ਤੁਸੀਂ ਆਪਣੀ ਮਿਹਨਤ ਸਦਕਾ ਪਾਈ ਆ।
ਹਾਂਜੀ ਹਾਂਜੀ ਹਾਂਜੀ।
ਵੀਰ ਨੂੰ ਕਹੂੰਗਾ ਮੈਂ ਦਿਖਾਓ ਇੱਕ ਵਾਰੀ।
ਜੇ ਤੁਹਾਡੇ ਕੋਲ ਕੋਈ ਮਾਲ ਲੈ ਕੇ ਜਾਣਾ ਚਾਹੁੰਦਾ, ਕਿਸੇ ਕੋਲ ਨਹੀਂ ਸਾਧਨ ਹੈਗਾ, ਤਾਂ ਇਸ ਦਾ ਵੀ ਪ੍ਰਬੰਧ ਹੈਗਾ ਜੀ?
ਹਾਂਜੀ, ਆਪਣੇ ਕੋਲ ਟਰੈਕਟਰ ਆਪਦਾ ਜੀ।
ਟਰੈਕਟਰ ਤੁਹਾਡਾ ਆਪਣਾ ਜੀ?
ਹਾਂਜੀ, ਬੁੱਕ ਕਰਵਾਓ, ਮਾਲ ਪਹੁੰਚਦਾ ਹੋਊ ਜੀ।
ਇਹ ਸਮਾਨ ਤੁਸੀਂ ਕਿੱਥੋਂ ਕਿੱਥੋਂ ਤੱਕ ਭੇਜਿਆ ਜੀ?
ਜਿਵੇਂ ਹੁਣ ਬਠਿੰਡਾ, ਗਹਿਰੀ ਭਾਗੀ, ਭੁੱਚੋ ਮੰਡੀ, ਜੀਰਾ, ਤਰਨਤਾਰਨ, ਜਿਵੇਂ ਨੇੜੇ ਨੇੜੇ ਪਿੰਡਾਂ 'ਚ ਆਪਾਂ ਜਾਂਦਾ ਹੀ ਰਹਿੰਦਾ, ਜਿਵੇਂ ਲੰਗਿਆਣਾ ਹੋਇਆ, ਪਹਿਲਾਂ ਲੰਗਿਆਣਾ, ਮਾਲਾ, ਫਲੋਰ ਮਾਲਾ।
ਜੀ। ਜਾਣੀ ਤੁਸੀਂ 100-200 ਕਿਲੋਮੀਟਰ ਤੱਕ ਮਾਲ ਭੇਜਿਆ ਹੋਇਆ ਜੀ।
ਹਾਂ, ਹਾਂਜੀ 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 ਹਾਂਜੀ।
ਇਹ ਆਪਣਾ ਜਿਹੜਾ ਟਰੈਕਟਰ, ਇਹ ਤੁਹਾਡਾ ਆਪਣਾ ਜੀ?
ਆਹ ਟਰੈਕਟਰ ਟਰਾਲੀ ਖੜੇ ਜੀ ਆਪਣੇ, ਇਹ ਆਪਦਾ ਜੀ।
ਚਲੋ ਵਧਾਈਆਂ ਤੁਹਾਨੂੰ, ਮਹਾਰਾਜ ਨੇ ਤੁਹਾਨੂੰ ਤਰੱਕੀ ਬਖਸ਼ੀ ਆ।
ਤਵਾ ਵਧਾਈਆਂ ਜੀ। ਹਾਂਜੀ
ਸਾਈਕਲਾਂ ਤੋਂ ਅੱਜ ਤੁਸੀਂ ਟਰੈਕਟਰਾਂ ਤੇ ਹੋਏ ਆ, ਇਹ ਵੀ ਬਹੁਤ ਵੱਡੀ ਪਰਮਾਤਮਾ ਦੀ ਦੇਣ ਆ।
ਹਾਂਜੀ
ਇਹ ਜੇ ਆਪਣੇ ਕੋਲੇ ਕੋਈ ਦੂਰੋਂ ਨੇੜੋਂ ਗਾਹਕ ਆਉਂਦਾ ਤਾਂ ਆਪਣੀ ਲੋਕੇਸ਼ਨ ਕਿਹੜੀ ਸਾਈਡ ਨੂੰ ਆ ਜਾਂਦੀ ਹੈ
ਹਾਂਜੀ ਹਾਂਜੀ। ਇਹ ਆ ਜਾਂਦੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਮੁੱਦਕੀ ਰੋਡ ਤੇ, ਬਾਘੇ ਪੁਰਾਣੇ ਤੋਂ 1.5 ਕਿਲੋਮੀਟਰ ਪਿੰਡ ਆਲਮਵਾਲਾ ਕਲਾਂ ਆਉਂਦਾ।
ਜੀ? ਜੀ। ਅੱਛਾ, ਬਾਬਾ ਜੀ ਦਾ ਮੇਲਾ ਵੀ ਲੱਗਦਾ ਨਗਾਰ।
ਹਾਂਜੀ ਹਾਂਜੀ, ਨਗਾਇਆ ਰੋਡ ਵੀ ਕਹਿ ਦਿੰਦੇ ਆਪਾਂ ਜੀ।
ਹਾਂਜੀ। ਇੱਥੇ ਆ ਤੁਹਾਡਾ ਫੋਨ ਨੰਬਰ ਕਿੰਨਾ ਹੈ ਜੀ?
9855044813। ਸੁਖਮ 9855044813, ਸੁਖਮੰਦਰ ਸਿੰਘ ਆਦੀਵਾਲ ਟਾਇਲ ਬੱਤਾ ਸਟੋਰ।
ਦੁਬਾਰਾ ਆਪਣਾ ਨੰਬਰ ਬੋਲ ਦਿਓ ਫਿਰ ਜੀ।
ਟੈਲ।
ਆਦੀਵਾਲ ਟਾਇਲ ਬੱਤਾ ਸਟੋਰ, ਸੁਖਮੰਦਰ ਸਿੰਘ।
ਹਾਂਜੀ ਹਾਂਜੀ
ਤੇ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ, ਜਿਹੜੇ ਕੁਛ ਆਪਣੇ ਵੀਰ ਆ ਉਹ ਕਹਿ ਦਿੰਦੇ ਕਿ ਪੰਜਾਬ ਦੇ ਵਿੱਚ ਯਾਰ ਕੰਮ ਦੀ ਪ੍ਰੋਬਲਮ ਆ, ਜਾਂ ਕਿ ਕੰਮ ਤੋਂ ਥੋੜ੍ਹੀ ਕੰਨੀ ਮੈਂ ਕਹਿ ਸਕਦਾ ਕਿ ਕਤਰਾ ਰਹੇ ਆ ਤੇ ਬਾਹਰ ਨੂੰ ਭੱਜ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਕੀ ਅਸੀਂ ਪੰਜਾਬ 'ਚ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ?
ਨਹੀਂ, ਪੰਜਾਬ 'ਚ ਰਹਿੰਦੇ ਹੋਏ ਮਿਹਨਤ ਕਰਦੇ, ਸਭ ਕੁਝ ਇੱਥੇ ਪੰਜਾਬ 'ਚ ਹੀ ਆ ਜੀ।
ਹਾਂਜੀ ਜੀ।
ਜੇ ਬੰਦਾ ਮਿਹਨਤ ਕਰੇ, ਲਗਨ ਨਾਲ ਕੰਮ ਕਰੇ, ਸਭ ਕੁਝ ਇੱਥੇ ਹੀ ਆ, ਔਰ ਪੰਜਾਬ ਵਰਗਾ ਕੋਈ ਹੋਰ ਮੁਲਕ ਹੈ ਨਹੀਂ ਜੀ। ਜੇ ਬੰਦਾ ਮਿਹਨਤ ਵਾਲਾ ਹੋਣਾ ਚਾਹੀਦਾ ਇੱਥੇ ਜੀ।
ਯਾਨੀ ਤੁਸੀਂ ਮੰਨਦੇ ਹੋ ਕਿ ਜਿਹੜਾ ਸਾਡਾ ਪੰਜਾਬ ਹੈ ਇਹਦੇ ਨਾਲ ਦਾ ਤੁਹਾਨੂੰ ਹੋਰ ਕੋਈ ਜਗ੍ਹਾ ਨਹੀਂ ਲੱਗਦੀ?
ਹਾਂਜੀ। ਨਹੀਂ ਜੀ, ਨਹੀਂ ਜੀ, ਨਾਲ ਦੇ। ਹਾਂਜੀ ਹਾਂਜੀ, ਵਾਤਾਵਰਨ ਵੀ ਸਹੀ ਆ, ਮਾਂ ਪਿਓ ਕੋਲੇ ਆ ਤੇ ਬੱਚਿਆਂ ਕੋਲੇ, ਪਰਿਵਾਰ ਕੋਲੇ, ਸਾਰਿਆਂ ਕੋਲੇ ਆ।
ਵਾਤਾਵਰਨ ਪੱਖੋਂ ਵੀ ਸਹੀ ਹੈ ਜੀ। ਯਾਨੀ ਤੁਸੀਂ ਮੰਨਦੇ ਹੋ ਕਿ ਜਿਹਦੇ ਲਈ ਕੰਮ ਕਰਨ ਦਾ ਤਰੀਕਾ ਉਹਦੀ ਅਮਰੀਕਾ, ਕੈਨੇਡਾ ਇੱਥੇ ਹੀ ਹੈ।
ਹਾਂਜੀ ਹਾਂਜੀ। ਇੱਥੇ ਆ, ਇੱਥੇ ਹੀ। ਜਿਹੜਾ ਕੰਮ ਮਿਹਨਤ ਕਰਦਾ ਬੰਦਾ ਜੀ, ਉਹ ਭੁੱਖਾ ਮਰਦਾ ਹੀ ਨਹੀਂ ਜੀ ਇੱਥੇ ਜੀ।
ਤੁਸੀਂ ਅੱਜ ਸੁਖਮੰਦਰ ਸਿੰਘ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਤੁਹਾਡੀ ਮਿਹਨਤ ਆ ਇਹ ਤੁਹਾਨੂੰ ਇੱਕ 5 ਗੱਟਿਆਂ ਤੋਂ ਲੈ ਕੇ ਅੱਜ 500 ਗੱਟੇ ਤੱਕ ਤੁਹਾਡੇ ਇਸੇ ਫੈਕਟਰੀ ਦੇ ਵਿੱਚ, ਟਾਇਲ ਫੈਕਟਰੀ ਹੈ ਜਿਹੜੀ ਆਦੀਵਾਲ ਫੈਕਟਰੀ, ਇਹਦੇ ਵਿੱਚ ਲੈ ਰਿਹਾ।
ਹਾਂਜੀ। ਅੱਜ ਵੇਖ ਲਓ ਜੀ, ਤੁਸੀਂ ਆਪ ਹੀ ਵੇਖ ਲਓ। ਹਾਂਜੀ ਹਾਂਜੀ ਹਾਂਜੀ।
ਪਰਮਾਤਮਾ ਕਰੇ ਤੁਸੀਂ
ਹਾਂਜੀ ਹਾਂਜੀ, ਹੁਣ ਆਪੇ ਆਪੇ ਸੀਮੈਂਟ ਦੀਆਂ ਗੱਡੀਆਂ ਆਪੇ ਲਾਹ ਕੇ ਜਾਂਦੀਆਂ ਜੀ। ਗੱਡੀ ਆਪ ਹੀ ਬਣੀ ਤਣੀ 800 900 ਗੱਟਾ ਲਾਹ ਕੇ ਜਾਂਦੀ ਆ। 15 20 ਕੁਆਂਟਲ, 40 ਕੁਆਂਟਲ ਤਾਈਂ ਸਰੀਆ ਆਪਦੇ ਆਪ 'ਚ ਹੀ ਲੈ ਜਾਂਦਾ ਜੀ ਆਰਡਰ ਬੁੱਕ ਦਾ।
ਇਹ ਤੁਹਾਡੀ ਮਿਹਨਤ ਆ, ਮਿਹਨਤ ਨੂੰ ਸਲਾਮ ਆ।
ਹਾਂਜੀ, ਮਿਹਨਤ ਕਰਕੇ। ਹਾਂਜੀ ਹਾਂਜੀ।
ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।